ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰ ਜਾਣੀ। ਤੇ ਆਪਾਂ ਸਭ ਨੂੰ ਪਤਾ ਕਿ ਅੱਜ ਕੱਲ ਪੰਜਾਬ ਜਿਹੜਾ ਸਾਡਾ ਹੈਗਾ ਪਾਣੀਆਂ ਥੱਲੇ ਡੁੱਬਿਆ ਹੋਇਆ ਆ, ਤੇ ਅੱਜ Public Guardian ਦੀ ਟੀਮ ਪਹੁੰਚੀ ਹੋਈ ਆ ਫਿਰੋਜ਼ਪੁਰ ਤੇ ਇਸ ਟਾਈਮ ਅਸੀਂ ਹਬੀਬ ਕੇ ਖੜੇ ਆ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈਗਾ ਆ ਆਪਣੇ ਪੂਰੇ ਜ਼ੋਰਾਂ ਦੇ ਉੱਤੇ ਆ। ਤਾਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਪਾਣੀ ਨੂੰ ਦੇਖ ਕੇ ਦਿਲ ਜਿਹੜਾ ਦਹਿਲਦਾ ਆ। ਬਟ ਇੱਥੇ ਸਲੂਟ ਕਰਦੇ ਆ ਆਪਾਂ ਉਹਨਾਂ ਲੋਕਾਂ ਨੂੰ, ਆਪਾਂ ਉਹਨਾਂ ਨੌਜਵਾਨਾਂ ਨੂੰ ਜਿਹੜੇ ਇਸ ਪੁਲ ਦੇ ਉੱਤੇ ਆਣ ਕੇ, ਇੱਥੇ ਬੰਨ੍ਹ ਦੇ ਉੱਤੇ ਆਣ ਕੇ ਦਿਨ ਰਾਤ ਮਿਹਨਤ ਕਰਕੇ ਤੇ ਇਸ ਬੰਨ੍ਹ ਨੂੰ ਸਖਤਾ ਕਰਦੇ ਆ ਤਾਂ ਕਿ ਅੱਗੇ ਜਾ ਕੇ ਇਹਨਾਂ ਦੀਆਂ ਫਸਲਾਂ ਜਿਹੜੀਆਂ ਹੈਗੀਆਂ ਉਹ ਨਾ ਖਰਾਬ ਹੋਣ, ਪਿੰਡ ਦੇ ਵਾਸੀ ਜਿਹੜੇ ਹੈਗੇ ਆ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਇਆ ਜਾਵੇ। ਤੇ ਸਾਡੇ ਨਾਲ ਨੌਜਵਾਨ ਇੱਥੇ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਫੁਟੇਜ ਜਿਹੜੀ ਆਪਾਂ ਹੋਰ ਸਾਰੀ ਵੀ ਤੁਹਾਨੂੰ ਦਿਖਾ ਲਾਂਗੇ, ਇੱਥੇ ਕੌਣ-ਕੌਣ ਆਉਂਦਾ ਤੇ ਕੌਣ-ਕੌਣ ਕੀ ਕਰਦਾ ਆ ਉਹ ਵੀ ਆਪਾਂ ਦਿਖਾ ਲਾਂਗੇ। ਕਿਉਂਕਿ ਇੱਥੇ ਦੇਖਣ ਨੂੰ ਮੈਂ ਇਹ ਵੀ ਦੇਖਿਆ ਆ ਕਿ ਇੱਥੇ ਇੱਕ ਆਮ ਜਨਤਾ ਜਿਹੜੀ ਸਾਡੇ ਵਰਗੀ ਹੈਗੀ ਆ, ਉਹਨਾਂ ਨੇ ਇੱਕ ਮੇਲਾ ਬਣਾ ਕੇ ਰੱਖਿਆ ਆ, ਲੰਗਰ ਚੱਲਦੇ ਆ, ਕਿਉਂਕਿ ਬਾਬੇ ਨਾਨਕ ਦੇ ਲੰਗਰ ਹਰ ਇੱਕ ਲਈ ਖੁੱਲੇ ਆ। ਬਟ ਇੱਥੇ ਲੋਕੀ ਪਿਕਨਿਕ ਮਨਾਉਣ ਆਉਂਦੇ ਆ, ਸੈਲਫੀਆਂ ਲਾਉਣ ਆਉਂਦੇ ਆ। ਤੇ ਦੂਜੇ ਪਾਸੇ ਸਾਡੇ ਬਲੌਗਰਸ ਜਿਹੜੇ ਹੈਗੇ ਆ ਉਹ ਆਪਣੇ ਬਲੌਗਸ ਬਣਾਉਣੇ ਆਉਂਦੇ ਚਾਹੁੰਦੇ ਆ ਕਿ ਇੱਥੇ ਆਣ ਕੇ ਅਸੀਂ ਆਪਣੀ ਜਿਹੜੀ ਆ ਮਸ਼ਹੂਰੀ ਕਰ ਸਕੀਏ। ਤੇ ਸਾਡੀ ਆਹ ਪਿੱਛੇ ਮੈਂ ਦਿਖਾਲਦੀ ਆ, ਵਿਸ਼ਾਲ ਨੂੰ ਕਹਿੰਦੀ ਆ ਕਿ ਸਾਡੀ ਨੌਜਵਾਨੀ ਦਿਖਾ ਲਓ ਜਿਹੜੀ ਇਹ ਦਿਨ ਰਾਤ ਮਿਹਨਤ ਕਰਕੇ, ਪਿੱਛੇ ਵੀ ਜਿਹੜੀ ਅਸੀਂ ਫੁਟੇਜ ਲਈ ਆ ਉਹ ਵੀ ਤੁਹਾਡੇ ਨਾਲ ਅਸੀਂ ਕਰਾਂਗੇ ਕਵਰ, ਕਿ ਸਾਡੀ ਨੌਜਵਾਨੀ ਜਿਹੜੀ ਆ ਪੰਜਾਬ ਦੀ, ਜਿਨ੍ਹਾਂ ਨੂੰ ਬਦਨਾਮ ਕੀਤਾ ਜਾਂਦਾ ਕਿ ਇਹ ਨਸ਼ੇੜੀ ਆ, ਫੁਕਰੇ ਆ ਤੇ ਫੁਕਰਾਪੰਥੀ ਕਰਦੇ ਆ, ਆਪਣੇ ਟਰੈਕਟਰਾਂ ਦੀ ਸ਼ੋਅ ਆਫ ਕਰਦੇ ਆ, ਤੇ ਇਹ ਹੈਗੇ ਸਾਡੇ ਨੌਜਵਾਨ, ਇਹਨਾਂ ਤੇ ਸਲੂਟ ਬਣਦਾ ਆ ਸਾਡਾ ਸਾਰਿਆਂ ਦਾ, ਕਿਉਂਕਿ ਅਸੀਂ ਤਾਂ ਘਰਾਂ ਦੇ ਵਿੱਚ ਬੈਠ ਕੇ, ਆਪਣੇ ਸਟੂਡੀਓ ਦੇ ਵਿੱਚ ਬੈਠ ਕੇ, ਏਸੀ ਦੇ ਕਮਰਿਆਂ ਦੇ ਵਿੱਚ ਬੈਠ ਕੇ ਤੇ ਇਹਨਾਂ ਨੂੰ ਅਸੀਂ ਟੀਵੀ ਦੇ ਰਾਹੀਂ ਦੇਖਦੇ ਹਾਂ। ਪਰ ਧੰਨ ਆ ਉਹ ਮਾਵਾਂ ਦੋਸਤੋ ਜਿਨ੍ਹਾਂ ਨੇ ਇਹਨਾਂ ਨੂੰ ਭੇਜਿਆ ਇੱਥੇ ਦੇਸ਼ ਦੀ ਸੇਵਾ ਕਰਨ ਲਈ, ਪੰਜਾਬ ਦੀ ਸੇਵਾ ਕਰਨ ਲਈ ਤੇ ਆਪਣੇ ਇਸ ਸੂਬੇ ਨੂੰ ਬਚਾਉਣ ਵਾਸਤੇ। ਤੇ ਚਲੋ ਕਰਦੇ ਹਾਂ ਆਪਾਂ ਇੱਥੇ ਦੇ ਨੌਜਵਾਨਾਂ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੋਬਨ ਸਿੰਘ ਹੈ ਜੀ, ਪਿੰਡ ਮੋਕਮ ਖਾਂ ਤੋਂ ਆ ਜੀ। ਪਿੰਡ ਆਪਣਾ ਸਦੀ ਵਾਲੇ ਜੀਰਾ ਰੋਡ ਤੇ ਆ। ਤੇ ਆਪਾਂ ਨੂੰ ਸੇਵਾ ਕਰਨ ਤੋਂ ਪੰਜ ਦਿਨ ਹੋ ਗਿਆ ਸੇਵਾ ਕਰਨ ਨੂੰ। ਇੱਥੇ ਵੱਧ ਤੋਂ ਵੱਧ ਸੰਗਤ ਆ ਰਹੀ ਆ ਵੀਰੇ। ਅਸੀਂ ਰਾਤ ਨੂੰ ਵੀ ਸੇਵਾ ਕਰਦੇ ਇੱਥੇ। ਫਿਰੋਜ਼ਪੁਰ ਸ਼ਹਿਰ ਤੋਂ ਮੁੰਡੇ ਵਾਧੂ ਆ ਰਹੇ ਆ, ਸੇਵਾ ਕਰਦੇ ਆ ਰਾਤ ਨੂੰ ਸੰਗਤ। ਅਸੀਂ ਰਾਤ ਨੂੰ ਰਾਤ ਨੂੰ ਦੋ ਵਜੇ ਤੱਕ ਸੇਵਾ ਕਰਦੇ ਆ। ਕਰੇਟ ਹੁਣ ਵੀਰੇ ਮੈਂ ਆਪ ਬਣਾ ਲੈਂਦਾ ਖੁਦ, ਲਾ ਵੀ ਲੈਂਦਾ। ਹੁਣ ਸੰਗਤ ਵੀਰੇ ਜਿਹੜਾ ਆਉਂਦਾ ਨਾਲ ਉਹਨੂੰ ਸੇਵਾ ਹੀ ਕਰਾਉਣਾ ਅਤੇ ਵੱਧ ਤੋਂ ਵੱਧ ਸੰਗਤ ਆਉਂਦੀ ਇੱਥੇ ਵੀਰੇ। ਮੈਂ ਤਾਂ ਕਹਿੰਦਾ ਸਾਰੇ ਵੱਧ ਤੋਂ ਵੱਧ ਪਹੁੰਚੋ। ਪਾਣੀ ਵੈਸੇ ਹੁਣ ਘਟਿਆ ਅੱਗੇ ਨਾਲੋਂ ਅਤੇ ਪਾਣੀ ਥੋੜ੍ਹਾ ਜਿਹਾ ਘੱਟ ਗਿਆ, ਅਤੇ ਆ ਸਾਰੇ ਜਾਣੇ ਆਓ ਅਤੇ ਸੇਵਾ ਕਰੋ ਭਰਾ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ ਅਤੇ ਵੱਧ ਵੱਧ ਤੋਂ ਵੱਧ ਵੀਰ ਆਓ ਸਾਰੇ ਜਾਣੇ।
ਕਿੰਨੇ ਦਿਨ ਹੋ ਗਏ ਇੱਥੇ ਇਹ ਸੇਵਾ ਕਰਦਿਆਂ ਨੂੰ?
ਮੈਨੂੰ ਪੰਜ ਦਿਨ ਹੋ ਗਏ ਜੀ।
ਤੁਸੀਂ ਅਮ, ਅ, ਕਿੰਨੇ ਦਿਨਾਂ ਤੋਂ ਕਰ ਰਹੇ ਸੇਵਾ?
ਮੈਮ, ਅਸੀਂ ਪਹਿਲਾਂ ਗਏ ਹੋਏ ਸੀ ਮਕਡੋਲਗੰਜ, ਉਦੋਂ ਫਿਰ ਸਾਨੂੰ ਫੋਨ ਪਿੱਛੋਂ ਗਿਆ ਵੀ ਤੁਹਾਡੇ ਪਿੰਡ ਇਸ ਤਰ੍ਹਾਂ ਬੰਨ ਟੁੱਟਣ ਵਾਲਾ ਏ। ਫਿਰ ਅਸੀਂ ਉੱਥੋਂ ਭੱਜ ਕੇ ਸਾਰਾ ਆਪਦਾ ਟੂਰ ਛੱਡ ਕੇ ਇੱਥੇ ਮੁੰਡੇ ਸਾਰੇ ਸੇਵਾ ਕਰਨ ਲਈ ਆ ਗਏ। ਇੱਥੇ ਆਣ ਕੇ ਵੇਖਿਆ ਕਈ ਮੁੰਡੇ ਵਿਚਾਰੇ ਤਾਂ ਸੇਵਾ ਕਰਨ ਲਈ ਆਉਂਦੇ ਨੇ, ਪਰ ਕਈ ਆਪਦੇ ਵਿਊ ਵਧਾਉਣ ਲਈ ਜਾਂ ਪਾਣੀ ਦੀ ਲੋਕੇਸ਼ਨ ਵੇਖਣ ਲਈ ਉਹ ਉੱਪਰ ਨੋਚ 'ਤੇ ਬਹੁਤ ਜ਼ਿਆਦਾ ਖਤਰਾ, ਉੱਥੇ ਜਾ ਕੇ ਵੀਡੀਓ ਬਣਾ ਰਹੇ ਨੇ। ਇਹ ਉਹਨਾਂ ਭਰਾਵਾਂ ਨੂੰ ਸਾਡੀ ਬੇਨਤੀ ਵੀ ਉੱਥੇ ਆਣ ਕੇ ਵੀਡੀਓ ਨਾ ਬਣਾਵਣ, ਕਿਉਂਕਿ ਉਸ ਨੋਚ ਦਾ ਵੀ ਨਹੀਂ ਕੋਈ ਪਤਾ ਕਦੋਂ ਵੀ ਡਿੱਗ ਸਕਦੀ ਏ। ਸੇਵਾ ਕਰੋ, ਲੰਗਰ ਪਾਣੀ ਛਕੋ, ਜੋ ਬਾਬੇ ਨਾਨਕ ਜੀ ਨੇ ਵੀਹ ਰੁਪਏ ਦਾ ਚਲਾਇਆ ਹੋਇਆ। ਆਪਣੇ ਸਾਰੇ ਸਿੱਖ ਭਰਾ ਸਾਡੇ ਨਾਲ ਖੜ੍ਹੇ ਨੇ ਅਤੇ ਸਾਰੇ ਪਿੰਡ ਸਾਡੇ ਨਾਲ ਖੜ੍ਹੇ ਨੇ, ਦੂਰ ਦੂਰ ਤੋਂ ਸਿੱਖ ਭਰਾ ਸਾਡੇ ਨਾਲ ਆ ਰਹੇ ਨੇ।
ਜਿੱਦਾਂ ਅਸੀਂ ਵੀ ਨੋਟਿਸ ਕੀਤਾ ਕਿ ਅ, ਆਮ ਪਬਲਿਕ ਜਿਹੜੀ ਹੈਗੀ ਆ, ਛੋਟੇ ਛੋਟੇ ਬੱਚੇ ਵੀ ਆ ਰਹੇ ਆ ਬਾਹਰੋਂ। ਅ, ਚਲੋ ਲੰਗਰ ਤਾਂ ਬਾਬੇ ਨਾਨਕ ਦਾ ਆ ਜੀ, ਸਦਕੇ ਛਕਣ ਜੋ ਵੀ, ਅ, ਕਿਉਂਕਿ ਉਹ ਉਹ ਤੋਂ ਆਪਾਂ ਕਿਸੇ ਨੂੰ ਮਨਾਹੀ ਨਹੀਂ ਕਰਦੇ, ਨਾ ਬਾਬੇ ਨਾਨਕ ਨੇ ਕੀਤੀ ਆ ਤੇ ਨਾ ਸਾਨੂੰ ਬਾਬੇ ਨਾਨਕ ਨੇ ਸੰਦੇਖਾ- ਅ, ਸੰਦੇਸ਼ਾ ਦਿੱਤਾ ਆ। ਬਟ ਜਿਹੜੀ ਆਮ ਜਨਤਾ ਆਉਂਦੀ ਆ, ਤੁਸੀਂ ਇੱਥੇ ਬੋਰੀਆਂ ਭਰ ਰਹੇ ਹੋ, ਇੱਥੇ ਬੰਨ ਦੀ ਬੰਨਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਕੁਝ ਵਿਘਨ ਵੀ ਪੈਂਦਾ ਉਹਨਾਂ ਦੇ ਨਾਲ ਤੁਹਾਨੂੰ?
ਨਹੀਂ ਨਹੀਂ, ਕਈ ਮੁੰਡੇ ਵੀ ਬਹੁਤ ਚੰਗੇ ਨੇ, ਸੇਵਾ ਨਾਲ ਕਰਾ ਰਹੇ ਨੇ। ਜੋ ਅਣਜਾਣ ਨੇ ਮੁੰਡੇ ਉਹ ਵੀ ਲੱਗ ਰਹੇ ਨੇ, ਪਰ ਉਹਨਾਂ ਭਰਾਵਾਂ ਨੂੰ ਅਸੀਂ ਕਹੀਦਾ ਵੀ ਤੁਸੀਂ ਪਿੱਛੇ ਹੋ ਜਾਓ। ਮੈਂ ਹੁਣ ਬਹੁ ਵਧੀਆ ਸਵੀਮਿੰਗ ਕਰ ਲੈਂਦਾ, ਪਰ ਇੱਥੇ ਮੈਂ ਜੈਕਟ ਤੋਂ ਬਿਨਾਂ ਹੀ ਲੱਗਾ ਹੋਇਆ। ਇਹ ਮੇਰੇ ਭਰਾਵਾਂ ਨੂੰ ਹੋਰ ਤੋਂ ਹੋਰ ਜੈਕਟਾਂ ਮਿਲਣ।
ਤੇ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਅ, ਆਲੇ ਦੁਆਲੇ ਤੁਹਾਡੇ ਹੈਗੇ ਆ ਉਹਨਾਂ ਕੋਲੋਂ ਮੰਗ, ਜਾਂ ਇਸ ਬੰਨ ਦਾ ਤੁਹਾਨੂੰ ਖਤਰਾ ਦਿਸਦਾ ਹੋਰ ਕਿ ਪਾਣੀ ਹੁਣ ਅ, ਕਾਫੀ ਥੱਲੇ ਵੀ ਗਿਆ ਆ, ਬਟ ਪਾਣੀ ਦਾ ਜਿਹੜਾ ਬਹਾਵ ਆ ਕਾਫੀ ਹਜੇ ਵੀ ਤੇਜ਼ ਆ?
ਉਹ ਮੈਮ, ਮੈਂ ਹੁਣੇ ਵੇਖਿਆ ਪਾਣੀ ਦਾ ਕੋਈ ਪਤਾ ਨਹੀਂ ਚੱਲ ਰਿਹਾ, ਕਈ ਵਾਰੀ ਵੱਧ ਰਿਹਾ, ਕਈ ਵਾਰੀ ਘੱਟ ਰਿਹਾ। ਮੈਂ ਆਪ ਜਾ ਕੇ ਵੇਖਿਆ, ਹੁਣ ਅਸੀਂ ਕ੍ਰਿਕਟ ਸੱਟਿਆ ਇੱਕ, ਤੇ ਪਾਣੀ ਕਈ ਵਾਰੀ ਵੱਧ ਜਾਂਦਾ, ਕਈ ਵਾਰੀ ਘੱਟ ਜਾ ਰਿਹਾ। ਇਹਦਾ ਪਾਣੀ ਦਾ ਕੁਝ ਨਹੀਂ ਕਹਿ ਸਕਦੇ।
ਪਾਣੀ ਡਾਊਨ ਦਾ ਵੀ ਖਤਰਾ ਹੈ ਜੀ। ਜੇ ਪਾਣੀ ਡਾਊਨ ਤੇਜ਼ ਚੱਲਦਾ ਤੇ ਉਹਦਾ ਵੀ ਨੁਕਸਾਨ ਹੈ, ਕਿਉਂਕਿ ਅਸੀਂ ਜਿੰਨੀਆਂ ਸਪੋਰਟਾਂ ਲਾਈਆਂ ਹੋਈਆਂ, ਗੱਟੇ ਲਾਏ ਹੋਏ ਆ, ਜੇ ਪਾਣੀ ਡਾਊਨ ਹੁੰਦਾ ਹੈ ਤੇ ਥੱਲੋਂ ਵੱਜਦਾ ਸਿੱਧਾ ਥੱਲੇ ਆਣ ਕੇ, ਜਿਹਦੇ ਨਾਲ ਮਿੱਟੀ ਖੁਰ ਕੇ ਤੇ ਇਹ ਸਾਡਾ ਨੁਕਸਾਨ ਕਰ ਸਕਦਾ।
ਡਾਊਨ ਦਾ।
ਸਾਨੂੰ ਸਿਰਫ ਇਹ ਹੀ ਹੈ ਕਿ ਪਾਣੀ ਸਲੋ ਚੱਲੇ, ਭਾਵੇਂ ਤੇਜ਼ ਚੱਲੇ ਤੇ ਸਿੱਧਾ ਚੱਲੇ। ਇੱਧਰ ਨੂੰ ਆਹ ਜਿਹੜਾ ਚੱਕਰ ਵਿਊ ਜਾਂ ਚੱਲਦਾ ਪਿਆ ਘੁੰਮਣ ਘੇਰੀ, ਇਹ ਨਹੀਂ ਚੱਲਣੀ ਚਾਹੀਦੀ ਜੀ। ਇਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ ਜੀ।
ਤੇ ਰਾਤ ਨੂੰ ਵੀ ਇੱਥੇ ਪਹਿਰਾ ਲੱਗਦਾ ਜਾਂ ਅ, ਘਰਾਂ ਨੂੰ ਚੱਲ ਜਾਂਦੇ ਆ?
ਹਾਂਜੀ, ਮੈਂ ਤਿੰਨ ਦਿਨ ਤੋਂ ਰਾਤ ਇੱਥੇ ਹੀ ਰਹਿ ਰਿਹਾ ਜੀ। ਸਾਡਾ ਤੰਬੂ ਲੱਗਾ ਹੋਇਆ ਜੀ, ਉਹ ਆਪਣੇ ਕੰਬੋਜ ਨਗਰ ਦੇ ਯੰਗ ਮੁੰਡੇ ਆ, ਸਾਰੇ ਨੌਜਵਾਨ ਸਭਾ ਨੇ ਲਾਇਆ ਹੋਇਆ ਸਾਰਾ ਕੁਛ, ਰੋਟੀ ਪਾਣੀ, ਚਾਹ, ਦੁੱਧ, ਜਿੰਨੇ ਵੀ ਭਰਾ ਥੱਲੇ ਲੱਗੇ ਸਾਰਿਆਂ ਨੂੰ ਪਹੁੰਚਦਾ ਕਰੀਦੀ ਹੈ ਜੀ ਅਸੀਂ ਸਾਰੇ। ਨਾਲ ਸਾਡੇ ਐਮ ਸੀ ਸਾਹਿਬ ਨੇ ਜੀ ਅਤੇ ਨਵਜੋਤ ਸਿੰਘ ਪਿੰਕੀ ਜੀ, ਨਾਲ ਸਾਡੇ ਸਾਰੇ ਬ੍ਰਦਰ ਜੀ। ਆਹ ਵੀਰ ਵੀ ਆਪਣਾ ਪ੍ਰਧਾਨ ਹੈ ਜੀ ਕਿਸਾਨ ਯੂਨੀਅਨ ਦਾ ਜੀ ਅਤੇ ਵਾਈਸ ਪ੍ਰਧਾਨ ਹੈ।
ਇਹ ਪਹਿਲੇ ਦਿਨ ਤੋਂ ਹੀ ਇੱਥੇ ਨਾਲ ਨੇ।
ਹਾਂਜੀ, ਪਹਿਲੇ ਦਿਨ ਤੋਂ ਹੀ ਨਾਲ ਨੇ।
ਹਾਂਜੀ ਹਾਂਜੀ, ਰਵਿੰਦਰ ਸਿੰਘ ਅੱਗੇ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਆਪਣੀ ਇੰਟਰੋਡਕਸ਼ਨ ਦਿਓ ਪਲੀਜ਼।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਏ।
ਧੰਨਵਾਦ ਸਾਡਾ ਨਹੀਂ, ਕਿਉਂਕਿ ਅਸੀਂ ਵੀ ਪੰਜਾਬ ਦੇ ਵਾਸੀ ਹੈਗੇ ਆ, ਭਾਵੇਂ ਪੱਤਰਕਾਰ ਆ, ਸਾਡਾ ਫਰਜ਼ ਬਣਦਾ ਆ ਕਿ ਅਸੀਂ ਉਹ ਚੀਜ਼ਾਂ ਜਾ ਕੇ ਲੋਕਾਂ ਨੂੰ ਦਿਖਾ ਲਈਏ ਕਿ ਜਿਹਦੇ ਨਾਲ ਸਾਡੀ ਪੰਜਾਬ ਦੀ ਯੂਥ ਦਾ ਸਿਰ ਉੱਚਾ ਹੋਵੇ, ਸਾਨੂੰ ਵੀ ਮਾਣ ਹੋਵੇ ਕਿ ਸਾਡੀ ਪੰਜਾਬ ਦੀ ਯੂਥ ਜਿਹੜੀ ਹੈਗੀ ਅੱਜ ਕਿੱਥੇ ਖੜੀ ਆ, ਜਿਨ੍ਹਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਹੀ ਪੰਜਾਬੀ ਬੈਠ ਕੇ ਬਦਨਾਮ ਕਰ ਰਹੇ ਆ, ਬਟ ਸਾਨੂੰ ਇੱਥੇ ਆਣ ਕੇ ਹੁਣ ਪਤਾ ਲੱਗਦਾ ਕਿ ਇਹਨਾਂ ਨੂੰ ਦੇਖ ਕੇ ਤੁਸੀਂ ਕੀ ਕਹੋਗੇ।
ਤੁਹਾਡੇ ਰਾਹੀਂ ਹਾਂਜੀ ਫਰਜ਼ ਬਣਦਾ ਜੀ। ਹਾਂਜੀ
ਸਲੂਟ ਬਣਦਾ ਆ। ਮੈਂ ਤਾਂ ਹਰ ਵੇਲੇ ਸਲੂਟ ਕਰਦੀ ਹਾਂ, ਕਿਉਂਕਿ ਅਸੀਂ ਜਿੱਥੇ ਵੀ ਜਾਈਦਾ ਸਾਡੇ ਪੰਜਾਬ ਦੀ ਯੂਥ ਜਿਹੜੀ ਹੈਗੀ ਆ ਸਭ ਤੋਂ ਵੱਧ ਇਸ ਟਾਈਮ ਜਿਹੜਾ ਹੈਗਾ ਆ ਆਪਣੇ ਪੰਜਾਬ ਦਾ, ਆਪਣੇ ਸੂਬੇ ਦਾ ਜਿਹੜਾ ਨਾਮ ਉੱਚਾ ਕਰਨ ਤੇ ਹਰ ਵੇਲੇ ਤਤਪਰ ਰਹਿੰਦੀ ਆ।
ਹਾਂਜੀ ਬਿਲਕੁਲ ਜੀ। ਮੈਂ ਰਵਿੰਦਰ ਸਿੰਘ, ਬਸਤੀ ਕੰਬੋਜ ਨਗਰ ਤੋਂ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇਕਾਈ ਕੰਬੋਜ ਨਗਰ ਤੋਂ। ਵੇਖੋ, ਜਿਵੇਂ ਵੀਰਾਂ ਨੇ ਦੱਸਿਆ ਵੀ ਜਦੋਂ ਪਾਣੀ ਵਧਿਆ, ਇਹ ਤਾਂ ਤਕਰੀਬਨ ਦਸ ਬਾਰਾਂ ਦਿਨਾਂ ਤੋਂ ਹੀ ਪਾਣੀ ਤੇਜ਼ ਹੋ ਗਿਆ ਸੀ। ਇਹ ਜਿਹੜਾ ਖਤਰਾ ਹੈ ਜ਼ਿਆਦਾ ਤਿੰਨਾਂ ਚਾਰਾਂ ਦਿਨਾਂ ਤੋਂ ਵਧਿਆ ਹੈ। ਤੇ ਚਾਰ ਕੁ ਦਿਨ ਪਹਿਲਾਂ ਜਿਵੇਂ ਇੱਥੋਂ ਮਿੱਟੀ ਖੁਰਨੀ ਸ਼ੁਰੂ ਹੋ ਗਈ ਏ, ਆਪਣੇ ਸਾਰੇ ਭਰਾਵਾਂ ਨੇ, ਜਿੰਨੇ ਪਿੰਡ ਦੇ ਹੋ ਗਏ, ਆਪਣੇ ਸ਼ਹਿਰ ਦੇ, ਜਿਵੇਂ ਸੋਸ਼ਲ Media ਨੂੰ ਵਰਤ ਕੇ ਵੀਡੀਓ ਵਗੈਰਾ ਪਾਈਆਂ, ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ। ਸੰਗਤਾਂ ਬੜੀ ਦੂਰੋਂ ਦੂਰੋਂ, ਕੋਈ ਬਠਿੰਡਿਓਂ, ਕੋਟਕਪੂਰਿਓਂ, ਨਾਮ ਨਹੀਂ ਲਿਆ ਜਾਂਦਾ, ਮੂੰਹ ਥੱਕ ਜਾਂਦਾ, ਪਤਾ ਨਹੀਂ ਕਿਹੜਾ ਕਿਹੜਾ ਪਿੰਡ ਪਹਿਲੀ ਵਾਰੀ ਨਾਮ ਸੁਣਦੇ ਪਏ ਉਹਨਾਂ ਪਿੰਡਾਂ ਦੇ, ਜਿੱਥੋਂ ਜਿੱਥੋਂ ਸੰਗਤ ਲੰਗਰ ਪ੍ਰਸ਼ਾਦਾ, ਪਾਣੀ, ਮਿੱਟੀ, ਹੋਰ ਬਹੁਤ ਕੁਛ, ਮਤਲਬ ਹਰ ਇੱਕ ਚੀਜ਼ ਇੱਥੇ ਪਹੁੰਚਦੀ ਪਈ ਏ। ਜਿਵੇਂ ਹਾਂ ਦਵਾਈਆਂ ਵੀ ਪਹੁੰਚ ਰਹੀਆਂ, ਸਾਰਾ ਕੁਝ ਪਹੁੰਚ ਰਿਹਾ। ਜਿਵੇਂ ਤੁਸੀਂ ਕਹਿ ਰਹੇ ਨਾ ਕਿ ਇੱਕ ਪੰਜਾਬ ਇਹ ਵੀ ਏ, ਜਿਵੇਂ ਲੋਕੀ ਕਹਿੰਦੇ ਇੱਕ ਨਸ਼ਿਆਂ ਵਾਲਾ ਪੰਜਾਬ ਏ, ਇੱਕ ਰੁੜਦਾ ਪੰਜਾਬ ਏ, ਇੱਕ ਲੜਦਾ, ਇੱਕ ਡੁੱਬਦਾ, ਇੱਕ ਇਹ ਜੂਝਦਾ ਪੰਜਾਬ ਵੀ ਏ। ਇੱਕ ਸਾਡੀ ਵੀ ਰਿਕਵੈਸਟ ਏ, ਇਹ ਵੀ ਤਸਵੀਰ ਲੋਕਾਂ ਨੂੰ ਵੇਖਣੀ ਚਾਹੀਦੀ ਏ। ਜੇ ਇੱਥੇ ਦੂਜੇ ਨੌਜਵਾਨ ਹੈਗੇ ਨੇ, ਇਹ ਵੀ ਨੌਜਵਾਨ ਹੈਗੇ ਨੇ। ਇੱਕ ਵੀਰ ਗੱਲ ਕਰਦਾ ਸੀ ਵੀ ਤੁਸੀਂ ਪੰਜਾਬ ਪੰਜਾਬ ਕਰਦੇ ਜੇ, ਵੀ ਐਸਾ ਕੀ ਏ ਪੰਜਾਬ 'ਚ? ਅਸੀਂ ਦੱਸਣਾ ਚਾਹੁੰਦੇ ਵੀ ਆਹ ਹੀ ਖੂਬਸੂਰਤੀ ਏ ਸਾਡੇ ਪੰਜਾਬ ਦੀ। ਜਦੋਂ ਭੀੜ ਪਈ ਤੇ ਲੋਕੀ ਇੱਕ ਦੂਜੇ ਦਾ ਸਾਥ ਛੱਡ ਕੇ ਭੱਜਦੇ ਨੇ, ਇਹ ਉਹਨਾਂ ਟਾਈਮਾਂ 'ਚ ਇੱਕ ਦੂਜੇ ਦੇ ਨਾਲ ਖੜ੍ਹਦੇ ਨੇ। ਇਹ ਕੋਈ ਇਹਨਾਂ ਦੀ ਕਿਸੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਏ। ਇਹ ਮੈਨੂੰ ਨਹੀਂ ਜਾਣਦੇ, ਮੈਂ ਇਹਨਾਂ ਨੂੰ ਨਹੀਂ ਜਾਣਦਾ, ਕੋਈ ਸਾਡਾ ਭੈਣ ਭਰਾ ਨਹੀਂ ਏ। ਇਹ ਇੱਕ ਇਨਸਾਨੀਅਤ ਨਾਤੇ ਜਾਂ ਸਾਡਾ ਕਲਚਰ ਕਹਿ ਲਓ, ਜਾਂ ਸਾਡੇ ਵੱਡਿਆਂ ਵਡੇਰਿਆਂ ਦੀ ਪਰੰਪਰਾ ਕਹਿ ਲਓ, ਸਾਡੇ ਗੁਰੂਆਂ ਦੀ ਸਿੱਖਿਆ, ਆਦਰ ਸਤਿਕਾਰ, ਇੱਕ ਜਿਵੇਂ ਜਨੈਟੀਕਲੀ ਹੁੰਦਾ ਨਾ, ਜਿਵੇਂ ਕਹਿੰਦੇ ਨੇ ਪਿਤਾ ਪਰ ਪੂਤ, ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਇਹਨਾਂ ਦੀਆਂ ਰਗਾਂ 'ਚ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਵਾਲਾ ਖੂਨ ਜਿਹੜਾ ਉਹ ਵਹਿੰਦਾ ਹੈ। ਇਹ ਇਨਸਾਨੀਅਤ ਦੇ ਨਾਤੇ ਚਾਹੇ ਕੋਈ ਬੰਦਾ ਵੈਸਟ ਬੰਗਾਲ ਦਾ ਹੋਵੇ, ਚਾਹੇ ਤਮਿਲਨਾਡੂ ਦਾ ਹੋਵੇ, ਚਾਹੇ ਇਟਲੀ, ਚਾਹੇ ਬ੍ਰਿਟੇਨ ਦਾ, ਆਲ ਵਰਲਡ 'ਚ ਜਿੱਥੇ ਕਿਤੇ ਵੀ ਭੀੜ ਪੈਂਦੀ ਏ, ਇਹ ਕੌਮ ਹੀ ਐਸੀ ਏ, ਪਿੱਛੇ ਹਟਣ ਵਾਲੀ ਹੈਗੀ ਨਹੀਂ। ਬਸ ਇਹੀ ਇੱਕ ਖੂਬਸੂਰਤੀ ਪੰਜਾਬ ਦੀ ਏ। ਬਸ ਇੰਨਾ ਕੁ ਕਹਿੰਦਾ ਹੋਇਆ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਏ, ਤੁਸੀਂ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ। ਚਲੋ ਫਰਜ਼ ਵੀ ਬਣਦਾ ਸਾਰਿਆਂ ਦਾ, Media ਦਾ ਵੀ ਬਣਦਾ, ਭਰਾਵਾਂ ਦਾ ਵੀ ਬਣਦਾ। ਚਲੋ ਨੇੜੇ ਤੇੜੇ ਇਲਾਕੇ ਦੀ ਮਜਬੂਰੀ ਏ ਤੇ ਅਸੀਂ ਤੁਹਾਡੇ ਜ਼ਰੀਏ ਧੰਨਵਾਦ ਵੀ ਕਰਦੇ ਹਾਂ। ਜਿੰਨੇ ਦੂ ਜਿੰਨੇ ਦੂਰੋਂ ਦੂਰੋਂ ਲੋਕ ਪਹੁੰਚੇ ਨੇ, ਅਸੀਂ ਸਾਰੀ ਜ਼ਿੰਦਗੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜੇ ਅੱਜ ਸਾਡੇ ਸ਼ਹਿਰ ਵਾਸੀ ਜਾਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਲੋਕ ਜੇ ਅੱਜ ਚੈਨ ਦੀ ਨੀਂਦਰ ਸੁੱਤੇ ਹੋਏ ਨੇ, ਅੱਜ ਜਿਹੜੀਆਂ ਸੰਗਤਾਂ ਦਿਨ ਰਾਤ ਇੱਥੇ ਸੇਵਾ ਕਰਦੀਆਂ ਨੇ, ਇਹਨਾਂ ਦੇ ਆਸਰੇ ਤੇ ਇਹਨਾਂ ਦੇ ਸਹਿਯੋਗ ਨਾਲ ਹੀ ਸੁੱਤੇ ਹੋਏ ਨੇ। ਇਸ ਲਈ ਅਸੀਂ ਇਹਨਾਂ ਦਾ ਕਰਜ਼ ਸਾਰੀ ਉਮਰਾਂ ਨਹੀਂ ਲਾਹ ਸਕਦੇ, ਬਸ ਅਸੀਂ ਇਹਨਾਂ ਦਾ ਧੰਨਵਾਦ ਹੀ ਕਰ ਸਕਦੇ ਹਾਂ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਇਦੂੰ ਅੱਗੇ ਲਫ਼ਜ਼ ਕੋਈ ਨਹੀਂ ਇਹਨਾਂ ਵੀਰਾਂ ਲਈ, ਬਸ ਖੁਸ਼ੀ ਦੇ ਹੰਝੂ ਹੀ ਹੈਗੇ ਨੇ। ਇਹਨਾਂ ਦੀ ਸੇਵਾ ਵੇਖ ਕੇ ਕੋਈ ਲਫ਼ਜ਼ ਨਹੀਂ ਰਹਿੰਦਾ ਇਦੂੰ ਅੱਗੇ ਬੋਲਣ ਨੂੰ ਵੀ ਇਹਨਾਂ ਦੀ ਤਾਰੀਫ ਕਿਹੜੇ ਸ਼ਬਦਾਂ 'ਚ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਦੋਸਤੋ, ਜਿੱਦਾਂ ਸਾਡੇ ਇਸ ਨੌਜਵਾਨ ਨੇ ਕਿਹਾ ਆ ਕਿ ਸਾਡੇ ਕੋਲ ਕਹਿਣ ਨੂੰ ਲਫ਼ਜ਼ ਹੈ ਨਹੀਂ, ਇਸ ਟਾਈਮ ਮੇਰੇ ਕੋਲ ਵੀ ਲਫ਼ਜ਼ ਹੈ ਨਹੀਂਗੇ ਕਹਿਣ ਨੂੰ, ਕਿਉਂਕਿ ਸਾਡੀ ਇਹ ਯੂਥ ਜਿੰਨਾ ਇਹਨਾਂ ਵਿੱਚ ਉਤਸ਼ਾਹ ਆ, ਇੱਥੇ ਬੰਨ੍ਹ ਦੇ ਉੱਤੇ ਖੜ ਕੇ, ਜੇ ਪਿੱਛੇ ਨੂੰ ਮੈਂ ਦਿਖਾ ਲਾਂ ਪਾਣੀ, ਤੇ ਪਾਣੀ ਵੀ ਇਸ ਟਾਈਮ ਆਪਣੀਆਂ ਠਾਠਾਂ ਮਾਰਦਾ ਹੋ, ਦੇਖ ਲਓ ਘੁੰਮਣ ਘੇਰੀਆਂ ਕਰਦਾ ਆ। ਤੇ ਸਾਡੇ ਵਰਗੇ ਇੱਥੇ ਆਉਂਦੇ ਆ, ਮੈਂ ਪਹਿਲਾਂ ਵੀ ਜਿੱਦਾਂ ਜ਼ਿਕਰ ਕੀਤਾ ਕਿ ਸੈਲਫੀਆਂ ਲੈਣ ਆਉਂਦੇ ਆ ਤੇ ਆਪਣੇ ਬਲੌਗਸ ਬਣਾ ਕੇ ਜਾਂਦੇ ਆ, ਬਟ ਧੰਨ ਆ ਇਹ ਜਿਹੜੇ ਇੱਥੇ ਦਿਨ ਰਾਤ ਮਿਹਨਤ ਕਰਕੇ ਸਾਡੀ ਪੰਜਾਬ ਦੀ ਆਵਾਮ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਇੱਥੇ ਸੇਵਾ ਕਰਦੇ ਆ। ਤੇ ਦੋਸਤੋ, ਮੈਂ ਇੱਕ ਵਾਰ ਫੇਰ ਕਹੂੰਗੀ ਕਿ ਆਓ ਰਲ ਮਿਲ ਕੇ ਪੰਜਾਬ ਦੇ ਲਈ ਸਾਰੇ ਜਣੇ ਅਰਦਾਸ ਕਰੀਏ ਕਿ ਵਾਹਿਗੁਰੂ ਸਾਡੇ ਪੰਜਾਬ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ।